ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਭ ਦਾ ਸਵਾਗਤ। ਲੋਕਧਾਰਾ ਦਾ ਦੂਜਾ ਭਾਗ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਆਸ ਕਰਦਾ ਹਾਂ ਕਿ ਤੁਸੀਂ ਲੋਕਧਾਰਾ ਦੀ ਪਹਿਲੀ ਕਲਾਸ ਵੇਖੀ ਹੋਵੇਗੀ ਤੇ ਉਹਦੇ ਵਿੱਚੋਂ ਬਹੁਤ ਸਾਰੀ ਸਮੱਗਰੀ, ਬਹੁਤ ਸਾਰਾ ਗਿਆਨ, ਬਹੁਤ ਸਾਰੀਆਂ ਗੱਲਾਂ ਤੁਸੀਂ ਨੋਟ ਕਰ ਲਈਆਂ ਹੋਣਗੀਆਂ ਤੇ ਉਹਦੇ ਵਿੱਚੋਂ ਪੇਪਰ ਲਈ ਸਵਾਲ ਵੀ ਬਣਾ ਲਏ ਹੋਣਗੇ। ਇਸ ਸਾਰੀ ਜਿੰਨਾ ਕੰਟੈਂਟ ਮੈਂ ਤੁਹਾਨੂੰ ਇੱਥੇ ਦੇ ਰਿਹਾ ਹਾਂ ਥਿਊਰੀ ਦੇ ਰੂਪ ਵਿੱਚ, ਇਹਦੇ ਆਪਾਂ ਅੱਗੇ ਜਾ ਕੇ ਸਵਾਲ ਵੀ ਬਣਾਵਾਂਗੇ। ਲੋਕਧਾਰਾ ਭਾਗ 2 ਵਿਆਖਿਆ ਸਮੇਤ ਥਿਊਰੀ ਕਲਾਸ ਭਾਗ 2, ਸਪੈਸ਼ਲੀ master cadre, UGC NET ਅਤੇ ਲੈਕਚਰਰ ਕੇਡਰ ਵਾਸਤੇ। ਇਸ ਤੋਂ ਇਲਾਵਾ ਸੈਕਿੰਡ ਗ੍ਰੇਡ, ਫਸਟ ਗ੍ਰੇਡ ਰਾਜਸਥਾਨ, ਹਰਿਆਣਾ, ਦਿੱਲੀ ਦੇ ਕਿਸੇ ਵੀ ਪੇਪਰ ਦੇ ਵਾਸਤੇ ਤੁਸੀਂ ਇਹ ਸਾਰਾ ਕੰਟੈਂਟ ਭਰੋਸੇਯੋਗਤਾ ਨਾਲ ਵਰਤ ਸਕਦੇ ਹੋ, ਨੋਟ ਕਰ ਸਕਦੇ ਹੋ, ਕਿਉਂਕਿ ਇਹ ਸਾਰਾ ਅਥੈਂਟਿਕ ਹੈ। ਅਸੀਂ ਕੋਈ ਵੀ ਕੱਚੀ ਗੱਲ ਨਹੀਂ ਕਰਦੇ ਜਿਹਦਾ ਕੋਈ ਸਿਰ ਪੈਰ ਨਾ ਹੋਵੇ। ਕੋਈ ਫੇਕ ਪ੍ਰੋਮਿਸ ਨਹੀਂ, ਕੋਈ ਇਸ ਤਰ੍ਹਾਂ ਦਾ ਨਹੀਂ ਕਿ ਅਸੀਂ ਹਵਾ 'ਚ ਗੱਲ ਕਰੀਏ। ਜੋ ਹੈ ਤੁਹਾਡੇ ਸਾਹਮਣੇ ਤੁਹਾਨੂੰ ਵਧੀਆ ਤਰੀਕੇ ਨਾਲ ਦਿੱਤਾ ਜਾਂਦਾ ਹੈ। ਜਿਹੜੇ ਚੈਨਲ ਤੇ ਨਵੇਂ ਦੋਸਤ ਵਿਜ਼ਿਟ ਕਰ ਰਹੇ ਆ, ਸਬਸਕ੍ਰਾਈਬ ਜ਼ਰੂਰ ਕਰ ਲਓ, ਹੌਸਲਾ ਵਧਾਉਣ ਲਈ ਮੈਸੇਜ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਆਜੋ ਬਿਨਾਂ ਕਿਸੇ ਦੇਰੀ ਤੋਂ ਅਸੀਂ ਅੱਜ ਦੀ ਦੂਸਰੀ ਲੋਕਧਾਰਾ ਦੀ ਦੂਸਰੀ ਕਲਾਸ ਸ਼ੁਰੂ ਕਰਦੇ ਹਾਂ, ਲੋਕਧਾਰਾ ਸੀਰੀਜ਼ ਦਾ ਭਾਗ 2। ਤੁਹਾਡੀ ਸਕਰੀਨ ਤੇ ਰਹੀ ਪਹਿਲੀ ਸਲਾਈਡ ਇਹ। ਅਸੀਂ ਸਭ ਤੋਂ ਪਹਿਲਾਂ ਅੱਜ ਦੀ ਕਲਾਸ ਵਿੱਚ ਫੋਕਲੋਰ ਦੇ ਤੱਤ ਪੜਾਂਗੇ। ਇਸ ਤੋਂ ਪਹਿਲਾਂ ਅਸੀਂ ਕੀ ਪੜ੍ਹ ਚੁੱਕੇ ਹਾਂ? ਲੋਕਧਾਰਾ ਦਾ ਨਾਮਕਰਨ ਅਤੇ ਪੰਜਾਬੀ ਦੇ ਵਿੱਚ ਲੋਕਧਾਰਾ ਲਈ ਕਿਹੜੇ-ਕਿਹੜੇ ਸ਼ਬਦ ਵਰਤੇ ਗਏ। ਤੀਸਰਾ, ਲੋਕਧਾਰਾ ਦੀ ਅਸੀਂ ਪਰਿਭਾਸ਼ਾ ਪੜ੍ਹੀ ਹੈ ਤੇ ਫੋਕ ਅਤੇ ਪੀਪਲ ਵਿਚਲਾ ਫਰਕ ਅਸੀਂ ਪਿਛਲੀ ਕਲਾਸ ਦੇ ਵਿੱਚ ਪੜ੍ਹਿਆ ਸੀ। ਲੋਕਧਾਰਾ ਦੇ ਤੱਤ, ਸਭ ਤੋਂ ਪਹਿਲਾਂ ਪਰੰਪਰਾ, ਦੂਸਰਾ ਲੋਕ ਮਨ, ਤੀਸਰਾ ਲੋਕ ਪ੍ਰਵਾਨਗੀ, ਚੌਥਾ ਲੋਕ ਸੰਸਕ੍ਰਿਤੀ ਅਤੇ ਲੋਕ ਸੱਭਿਆਚਾਰ। ਇਹ ਚਾਰ ਤੱਤ ਲੋਕਧਾਰਾ ਦੇ ਥੰਮ੍ਹ ਨੇ, ਲੋਕਧਾਰਾ ਦੀ ਜਿੰਦ ਜਾਨ ਹੈ। ਇਹਨੂੰ ਮੈਂ ਇਸ ਮੈਟਾਫਰ 'ਚ ਗੱਲ ਕਰਾਂ ਕਿ ਲੋਕਧਾਰਾ ਇੱਕ ਮਹਿਲ ਹੈ, ਉਹਦੇ ਚਾਰੇ ਪਿੱਲਰ ਨੇ, ਇਹਨਾਂ ਚਾਰਾਂ ਪਿੱਲਰਾਂ ਦੇ ਉੱਤੇ ਲੋਕਧਾਰਾ ਦੀ ਸਾਰੀ ਬਿਲਡਿੰਗ ਖੜ੍ਹੀ ਆ, ਤਾਂ ਗਲਤ ਨਹੀਂ ਹੋਵੇਗਾ। ਸਭ ਤੋਂ ਪਹਿਲਾਂ ਪੜ੍ਹਦੇ ਹਾਂ ਪਰੰਪਰਾ ਕੀ ਹੁੰਦੀ ਹੈ। ਮੈਂ ਪਿਛਲੀ ਕਲਾਸ ਦੇ ਵਿੱਚ ਵੀ ਵਿਆਖਿਆ ਕੀਤੀ ਸੀ। ਪਰੰਪਰਾ ਉਹ ਜੋ ਸਾਡੇ ਪੁਰਖਿਆਂ ਤੋਂ ਚੱਲੀ ਆ ਰਹੀ ਇੱਕ ਸਾਡੇ 'ਚ ਸਾਂਝ ਹੈ। ਉਹ ਜਿਹੜੀ ਸਾਂਝ ਹੈ ਸੰਸਕਾਰਾਂ ਦੀ ਹੈ, ਰੀਤੀ ਰਿਵਾਜਾਂ ਦੀ ਹੈ। ਉਸ ਜਿਹੜੀ ਸਾਂਝ ਹੈ ਉਹ ਰਸਮੋ ਰਿਵਾਜ ਹਨ। ਉਹ ਜਿਹੜੀ ਸਾਂਝ ਹੈ ਮਾਨਸਿਕ ਤਲ 'ਤੇ ਹੈ, ਭੌਤਿਕ ਤਲ 'ਤੇ ਹੈ, ਲੌਕਿਕ ਤਲ 'ਤੇ ਹੈ। ਉਹ ਗੀਤਾਂ ਵਿਚਲੀ ਸਾਂਝ ਹੈ, ਉਹ ਸਾਡੀ ਖੁਸ਼ੀ ਮਨਾਉਣ ਦੇ ਤਰੀਕੇ ਵਿੱਚ ਸਾਂਝ ਹੈ, ਉਹ ਸਾਡੇ ਡਰ, ਸਾਡੇ ਵਹਿਮ, ਸਾਡੀ ਸੋਚ ਦੇ ਵਿੱਚ ਹੈ। ਉਹ ਸਾਰੀ ਦੀ ਸਾਰੀ ਸਾਡੀ ਪਰੰਪਰਾ 'ਚੋਂ ਆ ਰਹੀ ਹੈ। ਇਸ ਕਰਕੇ ਉਹ ਜੋ ਪਰੰਪਰਾ 'ਚੋਂ ਆ ਰਹੀ ਹੈ, ਉਹ ਸਾਡੀ ਸਾਂਝ, ਉਸ ਨੂੰ ਅਸੀਂ ਦੂਜੇ ਸ਼ਬਦਾਂ 'ਚ ਪਰੰਪਰਾ ਕਹਿੰਦੇ ਹਾਂ, ਜੋ ਸਾਡੇ ਇਤਿਹਾਸ ਦੇ ਵਿੱਚੋਂ ਸਾਨੂੰ ਮਿਲਦੀ ਹੈ।
ਹਰ ਇੱਕ ਧਰਤੀ ਦੀ ਇੱਕ ਵੱਖਰੀ ਪਰੰਪਰਾ, ਹਰ ਇੱਕ ਕਲਚਰ ਦੀ ਵੱਖਰੀ ਪਰੰਪਰਾ। ਇਹ ਪਰੰਪਰਾ ਦੇ ਕਈ ਰੂਪ ਹੁੰਦੇ ਆ। ਅੱਗੇ ਆ ਜਾਓ, ਲੋਕ ਮਨ ਜਾਂ ਲੋਕ ਮਾਨਸ। ਫੋਕਲੋਰ ਦਾ ਦੂਜਾ ਇੰਪੋਰਟੈਂਟ ਤੱਥ ਲੋਕ ਮਨ ਜਾਂ ਲੋਕ ਮਾਨਸ ਸ਼ਬਦ ਵਰਤਿਆ ਜਾਂਦਾ। ਇਹ ਕੀ ਹੈ? ਇਹ ਲੋਕ ਮਨ, ਲੋਕ ਮਨ ਤੋਂ ਭਾਵ ਸਾਂਝਾ ਮਨ। ਹੁਣ ਦੇਖੋ, ਇੱਕ ਮਨ ਤੁਹਾਡਾ ਹੈ, ਇੱਕ ਮਨ ਮੇਰਾ ਹੈ, ਇੱਕ ਮਨ ਥਰਡ ਪਰਸਨ ਦਾ ਹੈ, ਇੱਕ ਮਨ ਫੋਰਥ ਪਰਸਨ ਦਾ ਹੈ। ਇੱਕ ਮਨ ਤੁਹਾਡੇ 'ਚ ਇੱਕ ਵਿਚਾਰ ਆਇਆ, ਉਹ ਵਿਚਾਰ ਤੁਸੀਂ ਦੂਜੇ ਨਾਲ ਸਾਂਝਾ ਕੀਤਾ। ਉਹ ਵਿਚਾਰ ਨੈਤਿਕਤਾ ਦੀ ਹੱਦ ਤੇ, ਸਮਾਜਿਕਤਾ ਦੀ ਹੱਦ ਤੇ, ਆਰਥਿਕਤਾ ਦੀ ਹੱਦ ਤੇ ਸਾਰਿਆਂ ਨਾਲ ਸਾਂਝਾ ਹੈ। ਉਹਦੇ ਨਾਲ ਸਾਰਿਆਂ ਦੇ ਦੁੱਖ ਤੇ ਸੁੱਖ ਦਾ ਸੰਬੰਧ ਹੈ, ਉਹਦੇ ਨਾਲ ਸਾਰਿਆਂ ਦੀ ਖੁਸ਼ੀ ਤੇ ਗਮੀ ਦਾ ਸੰਬੰਧ ਹੈ। ਜਿਵੇਂ ਸਾਡੇ ਵਿੱਚ ਮਨੁੱਖ ਹੋਣਾ, ਸਾਡੇ ਵਿੱਚ ਮਨੁੱਖਤਾ ਦਾ ਹੋਣਾ, ਮਾਨਵੀ ਗੁਣਾਂ ਦਾ ਹੋਣਾ ਜਿਵੇਂ ਸਾਂਝਾ ਹੈ, ਇਵੇਂ ਕੁਛ ਇੱਦਾਂ ਦਾ ਵਿਚਾਰ ਜਿਹੜਾ ਸਾਰਿਆਂ ਨਾਲ ਸਾਂਝਾ ਸੰਬੰਧ ਰੱਖਦਾ ਹੈ। ਉਹ ਜਿਵੇਂ ਮੇਰੇ ਮਨ ਚੋਂ ਪੈਦਾ ਹੋਇਆ ਵਿਚਾਰ ਤੁਸੀਂ ਸੁਣਿਆ, ਤੁਹਾਡੇ ਅੰਦਰ ਵੀ ਉਹ ਚੀਜ਼ ਪਈ ਹੋਈ ਹੈ, ਮੇਰੇ ਕਹਿਣ ਨਾਲ ਉਹ ਜਾਗ ਗਈ, ਤੀਜੇ ਨੂੰ ਸੁਣਾਉਣ ਨਾਲ ਤੀਜੇ 'ਚ ਜਾਗ ਗਈ, ਹੌਲੀ ਹੌਲੀ ਉਹ ਜਿਹੜੀ ਸਾਂਝੀ ਗੱਲ ਹੈ ਉਹਨੂੰ ਲੋਕ ਮਨ ਪ੍ਰਵਾਨਗੀ ਦੇਈ ਜਾਂਦਾ ਹੈ। ਧਿਆਨ ਦੇਣਾ, ਜਿਵੇਂ ਅੱਗੇ ਜਾ ਕੇ ਅਸੀਂ ਪੜ੍ਹਾਂਗੇ ਕਿ ਲੋਕ ਧਾਰਾ ਦੀ ਸਮੱਗਰੀ ਦਾ ਰਚੈਤਾ ਕੌਣ ਹੁੰਦਾ ਹੈ। ਕਹਿੰਦੇ ਲੋਕ ਧਾਰਾ ਦੀ ਸਮੱਗਰੀ ਦਾ ਰਚੈਤਾ ਤਾਂ ਵਿਸ਼ੇਸ਼ ਵਿਅਕਤੀ ਹੁੰਦਾ ਹੈ, ਵਿਅਕਤੀ ਵਿਸ਼ੇਸ਼ ਹੁੰਦਾ ਹੈ, ਲੇਕਿਨ ਸਮਾਂ ਪਾ ਕੇ ਉਹ ਜਿਹੜੀ ਚੀਜ਼ ਸਭ ਦੀ ਸਾਂਝੀ ਹੋ ਜਾਂਦੀ ਹੈ। ਉਹ ਜਦੋਂ ਸਾਂਝੀ ਤਾਂ ਹੁੰਦੀ ਹੈ ਜਦੋਂ ਉਸ ਨੂੰ ਲੋਕ ਮਨ ਪ੍ਰਵਾਨਗੀ ਦਿੰਦਾ ਹੈ। ਉਦਾਹਰਨਾਂ ਲੈ ਲਓ ਦੋ ਕੁ। ਜਿਵੇਂ ਅਸੀਂ ਨੰਦ ਲਾਲ ਨੂਰਪੁਰੀ ਜੀ ਹੋਣਾਂ ਦੇ ਪੰਜਾਬੀ ਗੀਤ ਪੜ੍ਹਦੇ ਹਾਂ, ਚੰਨ ਵੇਖ ਕੇ ਸ਼ੌਂਕਣ ਮੇਲੇ ਦੀ। ਗੀਤ ਪੜ੍ਹਦਿਆਂ ਲੱਗਦਾ ਹੀ ਨਹੀਂ ਕਿਸੇ ਬੰਦੇ ਦਾ, ਵਿਸ਼ੇਸ਼ ਵਿਅਕਤੀ ਦਾ ਲਿਖਿਆ, ਇਹ ਲੱਗਦਾ ਲੋਕ ਮਨ ਦਾ ਲਿਖਿਆ। ਅਸਲ ਵਿੱਚ ਲੋਕ ਮਨ ਕੀ ਕਰਦਾ, ਜਿਹੜੀ ਚੀਜ਼ ਆਪਾਂ ਦਿੰਦੇ ਹਾਂ ਲੋਕਧਾਰਾ ਦੇ ਵਿੱਚ, ਉਹਨੂੰ ਘਸਾਉਂਦਾ ਇੰਨੀ ਹੈ, ਉਹ ਇੰਨੀ ਚੱਬਦਾ ਹੈ, ਇੰਨੀ ਉਹ ਵਾਰ-ਵਾਰ ਵਾਰ-ਵਾਰ। ਜਿਵੇਂ ਮੈਂ ਉਦਾਹਰਨ ਦਿੰਦਾ ਤੁਹਾਨੂੰ ਸੌਖੀ ਜਿਹੀ, ਤੁਸੀਂ ਕਿਸੇ ਗੁਰਦੁਆਰਾ ਸਾਹਿਬ ਜਾਓ, ਮਤਲਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓ, ਮੱਥਾ ਟੇਕੋ, ਉੱਥੇ ਜਿਹੜੀ ਜਦੋਂ ਤੁਸੀਂ ਬਾਹਰ ਪਰਕਰਮਾ 'ਚ ਹੀ ਮੱਥਾ ਟੇਕ ਰਹੇ ਹੋ ਨਾ, ਫਰਸ਼ ਦੇ ਉੱਤੇ ਪਰਕਰਮਾ 'ਚ ਹੀ ਅਜੇ ਟੇਕ ਰਹੇ ਹੋ ਮੱਥਾ, ਮੱਥਾ ਟੇਕਦੇ ਆ ਤੁਹਾਨੂੰ ਉੱਥੋਂ ਦਾ ਫਰਸ਼ ਬੜਾ ਹੀ ਮਾਲੂਮ, ਬੜਾ ਹੀ ਜਿਹੜਾ ਮੁਲਾਇਮ ਪ੍ਰਤੀਤ ਹੋਵੇਗਾ। ਤੁਹਾਨੂੰ ਲੱਗੇਗਾ ਕਿ ਇਹ ਜਿਵੇਂ ਰੇਸ਼ਮ ਦੇ ਕੱਪੜੇ ਦੇ ਹੱਥ ਲਾ ਰਹੇ ਹੋ। ਹੈ ਤਾਂ ਉਹ ਪੱਥਰ, ਲੇਕਿਨ ਇੰਨਾ ਮੁਲਾਇਮ ਕਿਉਂ? ਕਿਉਂਕਿ ਨੰਗੇ ਪੈਰੀਂ ਸੈਂਕੜੇ ਸਾਲਾਂ ਤੋਂ ਸੰਗਤ ਉੱਥੋਂ ਲੰਘ ਰਹੀ ਹੈ, ਨੰਗੇ ਚਰਨੀਂ ਲੰਘ ਰਹੀ ਹੈ ਉੱਥੋਂ, ਲਗਾਤਾਰ ਉੱਥੇ ਝਾੜੂ ਪਾਣੀ, ਝਾੜੂ ਪਾਣੀ, ਲਗਾਤਾਰ ਸੰਗਤ ਲੰਘ ਰਹੀ ਹੈ। ਹੌਲੀ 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 ਉਹ ਪੱਥਰ ਵਿਚਲਾ ਸਖਤ ਪੱਥਰ ਵਿਚਲਾ ਜਿਹੜੀ ਠੋਸਤਾ ਦਾ ਗੁਣ ਹੈ ਉਹ ਘਟਦਾ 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 ਮੁਲਾਇਮਤਾ 'ਚ ਬਦਲ ਗਿਆ।
ਉਹ ਮੁਲਾਇਮਤਾ ਤਾਂ ਆਈ ਕਿਉਂਕਿ ਘਸਿਆ ਬਹੁਤ। ਇਸੇ ਤਰ੍ਹਾਂ ਲੋਕ ਮਨ ਕੀ ਕਰਦਾ, ਜਿਹੜੀ ਸਮੱਗਰੀ ਵਿਅਕਤੀ ਵਿਸ਼ੇਸ਼ ਨੇ ਦਿੱਤੀ, ਹੌਲੀ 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 ਲੋਕਾਂ ਦੇ ਮਨ ਤੇ ਚੜ੍ਹੀ, ਲੋਕਾਂ ਦੀ ਜ਼ੁਬਾਨ ਤੇ ਆਈ, ਉਹਨੂੰ ਇੰਨਾ ਘਸਾਇਆ, ਇੰਨਾ ਘਸਾਇਆ, ਇੰਨਾ ਘਸਾਇਆ, ਉਹ ਭਾਵੇਂ ਬੋਲੀ ਹੋਵੇ, ਭਾਵੇਂ ਗੀਤ ਹੋਵੇ, ਕੋਈ ਰਸਮ ਰਿਵਾਜ ਹੋਵੇ, ਹੌਲੀ ਹੌਲੀ ਇੰਨਾ ਇੱਦਾਂ ਲੱਗਣ ਲੱਗ ਪੈਂਦਾ ਕਿ ਉਹ ਵਿਅਕਤੀ ਵਿਸ਼ੇਸ਼ ਦਾ ਨਹੀਂ ਬਲਕਿ ਸਾਡਾ ਹੈ, ਬਲਕਿ ਮੇਰਾ ਹੈ। ਹਰ ਇੱਕ ਬੰਦੇ ਨੂੰ ਲੱਗਣ ਲੱਗ ਪੈਂਦਾ ਇਹਦਾ ਮੇਰੇ ਨਾਲ ਸੰਬੰਧ ਹੈ, ਦੂਜੇ ਨੂੰ ਵੀ, ਤੀਜੇ ਨੂੰ ਵੀ, ਚੌਥੇ ਨੂੰ ਵੀ, ਪੰਜਵੇਂ ਨੂੰ ਵੀ। ਯਾਨੀ ਕਿ ਇੱਕ ਮਨ ਦੀ ਗੱਲ ਜਦੋਂ ਸਾਰੇ ਹੀ ਪ੍ਰਵਾਨ ਕਰ ਲੈਣ, ਉਹ ਲੋਕ ਮਨ ਉਹਨੂੰ ਪ੍ਰਵਾਨ ਕਰਦੇ, ਤੇ ਉਦੋਂ ਬਾਅਦ ਇਉਂ ਲੱਗਦਾ ਵੀ ਉਹਦਾ ਰਚੈਤਾ ਹੁਣ ਵਿਅਕਤੀ ਵਿਸ਼ੇਸ਼ ਨਾ ਰਹਿ ਕੇ ਲੋਕ ਮਨ ਹੋ ਗਿਆ। ਧਿਆਨ ਦੇਣਾ, ਮੈਂ ਗੱਲ ਪੱਥਰ ਦੀ ਕੀਤੀ ਸੀ, ਜਿਵੇਂ ਕਹਿੰਦੇ ਨਾ ਬੂੰਦ ਦੇ ਬੂੰਦ ਦੇ ਨਾਲ ਸਾਗਰ ਭਰ ਜਾਂਦਾ। ਮੈਂ ਇਸ ਦੇ ਪਿੱਛੇ ਸੋਚਿਆ ਵੀ ਕਿਵੇਂ ਭਰਦਾ, ਬੂੰਦ ਬੂੰਦ ਡਿੱਗੇ ਤਾਂ ਸਾਗਰ ਕਿਵੇਂ ਭਰਦਾ? ਉਹ ਇਸ ਤਰ੍ਹਾਂ ਭਰਦਾ ਹੈ ਕਿਉਂਕਿ ਉਹ ਬੂੰਦ ਦੇ ਡਿੱਗਣ ਦਾ ਜਿਹੜਾ ਪ੍ਰੋਸੈਸ ਹੈ ਉਹ ਅਰਬਾਂ ਸਾਲਾਂ ਦਾ ਹੈ, ਉਹ ਹਜ਼ਾਰ ਅਰਬ ਸਾਲ ਦਾ। ਸਾਨੂੰ ਨਹੀਂ ਪਤਾ ਕਦੋਂ ਦਾ ਬ੍ਰਹਿਮੰਡ ਤੇ ਧਰਤੀ ਬਣੀ, ਉਦੋਂ ਦੇ ਬੂੰਦ ਡਿੱਗਣ ਦੇ ਨਾਲ ਸਾਗਰ ਭਰਦੇ ਆ। ਅਗਲੀ ਗੱਲ, ਜਿਵੇਂ ਬੂੰਦ ਬੂੰਦ ਡਿੱਗਣ ਨਾਲ ਸਾਗਰ ਭਰਦੇ ਆ, ਉਵੇਂ ਬੂੰਦ ਬੂੰਦ ਡਿੱਗਣ ਨਾਲ ਪੱਥਰ ਵਿੱਚ ਮੋਰੀਆਂ ਹੋ ਜਾਂਦੀਆਂ, ਪੱਥਰ ਦੇ ਉੱਤੇ ਨਿਸ਼ਾਨ ਪੈ ਜਾਂਦੇ ਆ, ਜਿੱਥੋਂ ਦੀ ਰੱਸੀ ਲਗਾਤਾਰ ਚੱਲਦੀ ਪੱਥਰ ਵੱਢੇ ਜਾਂਦੇ ਆ। ਇਹ ਸਾਰਾ ਕੁਝ ਕਿਉਂ ਉਦਾਹਰਨਾਂ ਦੇ ਰਿਹਾ? ਇਸ ਕਰਕੇ ਕਿ ਕੁਝ ਵੀ ਦਿਓ, ਲੋਕ ਮਨ ਇੰਨਾ ਚੱਬਦਾ ਹੈ ਉਹਨੂੰ, ਲੋਕ ਮਨ ਇਹਨਾਂ ਨੂੰ ਸਰਲ ਕਰ ਦਿੰਦਾ, ਸਪਸ਼ਟ ਕਰ ਦਿੰਦਾ ਕਿ ਸਾਨੂੰ ਇਹੋ ਜਿਹੇ ਗੀਤ ਜਿਹਦੇ ਵਿੱਚ ਸਰਲਤਾ ਸਪਸ਼ਟਤਾ ਹੈ, ਲੋਕ ਮਨ ਦੀ ਸਮੱਗਰੀ ਲੱਗਣ ਲੱਗ ਪੈਂਦੇ ਆ। ਹੁਣ ਇੱਕ ਮਨ ਨੇ, ਵਿਅਕਤੀ ਵਿਸ਼ੇਸ਼ ਨੇ ਕੋਈ ਗੱਲ ਕਹੀ, ਸਾਰਿਆਂ ਦੇ ਲੋਕ ਮਨ ਨੇ ਲੱਗਿਆ ਉਹਦੇ 'ਚ ਕੁਛ ਸਾਂਝ ਪਾਈ, ਕੁਛ ਵਾਧਾ ਕੀਤਾ, ਕੁਛ ਘਾਟਾ ਕੀਤਾ, ਵਿਅਕਤੀ ਵਿਸ਼ੇਸ਼ ਦੀ ਰਚਨਾ ਨੂੰ ਲੋਕ ਮਨ ਦੀ ਉਹ ਰਚਨਾ ਬਣ ਗਈ ਤੇ ਉਹ ਫਿਰ ਉਸ ਨੂੰ ਲੋਕਾਂ ਦੇ ਸਮੂਹ ਨੇ ਪ੍ਰਵਾਨ ਕਰ ਲਿਆ। ਲੋਕਾਂ ਨੇ ਕਹਿ ਤਾ ਹਾਂ ਇਹ ਚੀਜ਼ ਸਾਡੀ ਹੈ, ਇਹ ਸਾਡੀ ਸਾਰਿਆਂ ਦੀ ਸਾਂਝੀ ਹੈ। ਇਸ ਤਰ੍ਹਾਂ ਲੋਕਧਾਰਾ ਦੀ ਸਮੱਗਰੀ ਸਾਰਿਆਂ ਦੀ ਸਾਂਝੀ ਵਿਰਾਸਤ ਹੁੰਦੀ ਹੈ। ਅੱਗੇ ਜਾ ਕੇ ਆਪਾਂ ਵਿਸ਼ੇਸ਼ਤਾਵਾਂ 'ਚ ਪੜਾਂਗੇ। ਲੋਕ ਪ੍ਰਵਾਨਗੀ ਜਦੋਂ ਸਾਰੇ ਉਹਨੂੰ ਪ੍ਰਵਾਨ ਕਰ ਲੈਂਦੇ। ਪ੍ਰਵਾਨ ਕਿਵੇਂ? ਅਸੀਂ ਸਾਡੇ ਘਰ ਦੇ ਵਿੱਚ ਕਿਸੇ ਬੱਚੇ ਦਾ ਜਨਮ ਹੋਵੇ, ਉਸ ਦੇ ਸਮੇਂ ਅਸੀਂ ਗੀਤ ਗਾਵਾਂਗੇ, ਖੁਸ਼ੀ ਦਾ ਗੀਤ। ਜਿਹੜਾ ਉਹ ਖੁਸ਼ੀ ਦਾ ਗੀਤ ਗਾਵਾਂਗੇ ਉਹ ਸਾਰਿਆਂ ਨੇ ਪ੍ਰਵਾਨ ਕਰ ਲਿਆ। ਕਿਸੇ ਨੇ ਨਹੀਂ ਕਿਹਾ ਨਹੀਂ ਅਸੀਂ ਪਿੱਟ ਸਿਆਪਾ ਕਰਾਂਗੇ, ਅਸੀਂ ਪਿੱਟ ਸਿਆਪਾ ਕਰਾਂਗੇ ਮੌਤ ਦੇ ਸਮੇਂ, ਮਰਸੀਆ ਤੇ ਐਲਾਨੀਆਂ ਤੇ ਸੱਦ ਗਾਵਾਂਗੇ ਮੌਤ ਦੇ ਸਮੇਂ। ਇਹ ਲੋਕਾਂ ਨੇ ਇਸ ਨੂੰ ਪ੍ਰਵਾਨ ਕੀਤਾ, ਇਹ ਲੋਕ ਪ੍ਰਵਾਨਗੀ ਹੈ। ਇਸੇ ਤਰ੍ਹਾਂ ਲੋਕ ਸੰਸਕ੍ਰਿਤੀ ਜਾਂ ਲੋਕ ਸੱਭਿਆਚਾਰ, ਔਰ ਜਿਹੜੀ ਲੋਕਧਾਰਾ ਇਹ ਕਿਹਦਾ ਹੀ ਅੰਗ ਹੈ? ਸੱਭਿਆਚਾਰ ਦਾ ਅੰਗ ਹੈ। ਤੇ ਸੱਭਿਆਚਾਰ ਕਿਹੜਾ? ਲੋਕ ਸੱਭਿਆਚਾਰ। ਤੋ ਇਸ ਤਰ੍ਹਾਂ ਲੋਕ ਸੱਭਿਆਚਾਰ, ਲੋਕ ਪ੍ਰਵਾਨਗੀ, ਲੋਕ ਮਨ ਤੇ ਪਰੰਪਰਾ, ਇਹ ਚਾਰੇ ਤੱਤ ਲੋਕਧਾਰਾ ਦੇ ਨੇ। ਯਾਨੀ ਕਿ ਲੋਕਧਾਰਾ ਦੀ ਪਹਿਚਾਣ ਕਰਨੀ ਹੋਵੇ ਤਾਂ ਇਹ ਚਾਰੇ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਸਾਨੂੰ ਫਿਰ ਪਤਾ ਲੱਗੂਗਾ ਕਿ ਜਿਸ ਸਮੱਗਰੀ ਦਾ ਅਧਿਐਨ ਕਰ ਰਹੇ ਹਾਂ ਉਹ ਲੋਕ ਸੱਭਿਆਚਾਰ ਦਾ ਹੀ ਹਿੱਸਾ ਹੈ, ਉਹਨਾਂ ਨੂੰ ਲੋਕਾਂ ਨੇ ਪ੍ਰਵਾਨਗੀ ਦਿੱਤੀ ਹੈ ਅਤੇ ਉਸ ਦਾ ਰਚੈਤਾ ਲੋਕ ਮਨ ਹੈ ਤੇ ਉਹ ਸਾਨੂੰ ਪਰੰਪਰਾ ਵਿੱਚੋਂ ਮਿਲੀ ਹੈ, ਇਸ ਲਈ ਉਹ ਫੋਕਲੋਰ ਹੈ, ਇਸ ਲਈ ਉਹ ਫੋਕਲੋਰ ਦੀ ਸਮੱਗਰੀ ਹੈ।
ਉਸ ਤੋਂ ਬਾਅਦ ਲੋਕਧਾਰਾ ਦਾ ਇਤਿਹਾਸ ਆਪਾਂ ਪਿਛਲੀ ਕਲਾਸ 'ਚ ਵੀ ਪੜ੍ਹ ਚੁੱਕੇ ਹਾਂ ਕਿ ਲੋਕਧਾਰਾ ਸ਼ਬਦ ਦੀ ਪਹਿਲੀ ਵਰਤੋਂ ਅੰਗਰੇਜ਼ ਵਿਦਵਾਨ ਸਰ ਵਿਲੀਅਮ ਜੌਨ ਥਾਮਸ ਨੇ 1846 ਵਿੱਚ ਕੀਤੀ ਸੀ। ਧਿਆਨ ਦੇਣਾ ਜੀ, 1846 ਈਸਵੀ ਦੇ ਵਿੱਚ ਸ਼ਬਦ ਦੀ ਪਹਿਲੀ ਵਰਤੋਂ ਹੋਈ। ਤੁਹਾਡਾ ਸਵਾਲ ਹੈ, ਇਹ ਵੀ ਤੁਹਾਡਾ ਸਵਾਲ ਹੈ। ਲੋਕਧਾਰਾ ਦੇ ਤੱਤ ਵਿਆਖਿਆ ਮੈਂ ਕਰ ਦਿੱਤੀ ਹੈ। 1849 ਈਸਵੀ ਦੇ ਵਿੱਚ ਉਹਨਾਂ ਨੇ ਇੱਕ ਨਾ ਨੋਟਸ ਐਂਡ ਕੁਐਰੀਜ਼ ਨਾਂ ਦੀ ਪੱਤਰਕਾ ਰਾਹੀਂ, ਯਾਦ ਕਰ ਲਓ, UGC ਵਾਲੇ ਯਾਦ ਕਰ ਲਓ ਕਿ 1849 ਦੇ ਵਿੱਚ ਨੋਟਸ ਐਂਡ ਕੁਐਰੀਜ਼ ਨਾਂ ਦੀ ਇੱਕ ਪੱਤਰਿਕਾ ਸੀ ਜਿਹੜੀ ਫੋਕਲੋਰ ਨਾਲ ਸੰਬੰਧਿਤ ਸੀ। ਉਹਦੇ ਰਾਹੀਂ ਇੱਕ ਲੈਟਰ ਲਿਖ ਕੇ ਜਾਂ ਸੁਨੇਹਾ ਲਿਖ ਕੇ ਵਿਲੀਅਮ ਜਾਨ ਥਾਮਸ ਨੇ ਸੁਨੇਹਾ ਦਿੱਤਾ ਕਿ ਫੋਕਲੋਰ ਦੀ ਸਮੱਗਰੀ ਨੂੰ ਇਕੱਤਰ ਕੀਤਾ ਜਾਵੇ, ਸਧਾਰਨ ਲੋਕਾਂ ਦੇ ਬਾਰੇ ਜੋ ਗਿਆਨ ਹੈ, ਉਹਨਾਂ ਦੀ ਜੀਵਨ ਮਰਿਆਦਾ, ਨਿੱਤ ਕਿਵੇਂ ਰਹਿੰਦੇ, ਨਿੱਤ ਦਾ ਕੀ ਕਰਮ ਹੈ, ਉਹਦੇ ਬਾਰੇ ਸਮੱਗਰੀ ਇਕੱਠੀ ਕੀਤੀ ਜਾਵੇ। ਨੋਟਸ ਐਂਡ ਕੁਐਰੀਜ਼ ਦੇ ਵਿੱਚ ਵਿਲੀਅਮ ਜੌਨ ਥਾਮਸ ਨੇ 1846 ਦੇ ਵਿੱਚ ਇਹ ਸ਼ਬਦ ਵਰਤਿਆ, 1849 'ਚ ਇਹ ਗੱਲ ਕਹੀ। ਕਲੀਅਰ ਹੈ ਜੀ? ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ 1878 ਸਾਡੇ ਕੋਲ ਈਸਵੀ ਹੈ। ਇਹ ਵੀ ਗੱਲ ਯੂਕੇ ਦੀ, ਇੰਗਲੈਂਡ ਦੀ। ਫੋਕਲੋਰ ਸੁਸਾਇਟੀ ਦੀ ਨੀਂਹ ਲੰਡਨ ਦੇ ਵਿੱਚ ਰੱਖੀ ਗਈ, ਜੋ ਕਿ ਯੂਕੇ ਦੇ ਵਿੱਚ ਹੈ, ਯੂਨਾਈਟਿਡ ਕਿੰਗਡਮ। ਉੱਥੇ ਲੰਡਨ ਨਾਮੀ ਸ਼ਹਿਰ ਦੇ ਵਿੱਚ ਫੋਕਲੋਰ ਸੁਸਾਇਟੀ ਦੀ ਸਥਾਪਨਾ ਕੀਤੀ ਗਈ ਔਰ ਇਸ ਦਾ ਪਰਪਸ ਕੀ ਸੀ? ਲੋਕਧਾਰਾ ਦੀ ਸਮੱਗਰੀ ਨੂੰ ਇਕੱਠਿਆਂ ਕਰਨਾ, ਲੋਕਧਾਰਾ ਦੇ ਉੱਤੇ ਕੰਮ ਕਰਨਾ, ਲੋਕਾਂ ਦੇ ਜੀਵਨ ਬਾਰੇ ਉਹ ਜਿਹੜਾ ਗਿਆਨ ਧਿਆਨ ਜੋ ਸਮਝ ਹੈ ਉਸ ਨੂੰ ਇਕੱਠਿਆਂ ਕਰਕੇ ਉਹਦਾ ਅਧਿਐਨ ਕਰਨਾ, ਸਾਡੇ 'ਚ ਕੀ ਸਾਂਝ ਹੈ, ਲੋਕਾਂ 'ਚ ਕੀ ਸਾਂਝ ਹੈ, ਉਹ ਸਾਰਾ ਪੜ੍ਹਨਾ। 1879 ਦੇ ਵਿੱਚ ਫੋਕਲੋਰ ਨਾਂ ਦੀ ਪੱਤਰਕਾ ਜਾਰੀ ਕੀਤੀ ਗਈ। ਇਹ ਵੀ UGC ਦਾ ਸਵਾਲ ਹੈ ਜੀ। 1879 ਦੇ ਵਿੱਚ ਫੋਕਲੋਰ ਨਾਂ ਦੀ ਮੈਗਜ਼ੀਨ ਸ਼ੁਰੂ ਹੋ ਗਿਆ, ਫੋਕਲੋਰ ਨਾਮ ਦਾ ਮੈਗਜ਼ੀਨ ਸ਼ੁਰੂ ਹੋ ਗਿਆ। ਆਜੋ, ਇਹ ਤਾਂ ਸੀ ਅੰਗਰੇਜ਼ਾਂ ਜਾਂ ਜੋ ਅੰਗਰੇਜ਼ੀ ਦੇ ਵਿੱਚ ਲੋਕਧਾਰਾ ਤੇ ਕੰਮ ਹੈ ਉਹਦੇ ਬਾਰੇ ਦੋ ਤਿੰਨ ਗੱਲਾਂ। ਅੱਗੇ ਆਜੋ, ਲੋਕਧਾਰਾ ਦੀ ਸਮੱਗਰੀ ਕੀ ਹੈ? ਲੋਕਧਾਰਾ ਦੀ ਸਮੱਗਰੀ, ਲੋਕਧਾਰਾ ਦੀ ਸਮੱਗਰੀ ਨੂੰ ਡਾਕਟਰ ਕਰਨੈਲ ਸਿੰਘ ਥਿੰਦ ਹੋਰਾਂ ਨੇ ਜਿਸ ਤਰ੍ਹਾਂ ਵਰਤਿਆ, ਜਿਸ ਤਰ੍ਹਾਂ ਵੰਡਿਆ, ਮੈਂ ਤੁਹਾਨੂੰ ਉਹ ਦੱਸਣ ਲੱਗਾ। ਲੋਕਧਾਰਾ ਦੇ ਉੱਤੇ ਉਹਨਾਂ ਨੇ ਲੋਕਯਾਨ ਅਤੇ ਮੱਧਕਾਲੀਨ ਸਾਹਿਤ, ਮੇਰਾ ਖਿਆਲ 1978 ਜਾਂ 1973 'ਚ ਕਿਤਾਬ ਲਿਖੀ ਸੀ, ਉਹਨਾਂ ਦੀ PhD ਦਾ ਥੀਸਿਸ ਸੀ, ਅੱਗੇ ਜਾ ਕੇ ਆਪਾਂ ਇਹਦੀ ਵਿਆਖਿਆ ਕਰਨੀ ਹੈ। ਉਹਦੇ ਵਿੱਚ ਉਹਨਾਂ ਨੇ ਜਿਹੜੀ ਲੋਕ ਯਾਨ ਦੀ ਸਮੱਗਰੀ ਹੈ ਉਹ ਇਹ ਦਿੱਤੀ ਹੈ, ਇਸ ਨੂੰ ਪੜ੍ਹ ਲਓ ਧਿਆਨ ਨਾਲ। ਇੱਕ ਤਾਂ ਇਹਦੇ ਵਿੱਚ ਲੋਕ ਸਾਹਿਤ ਹੁੰਦਾ ਹੈ, ਲੋਕ ਸਾਹਿਤ, ਲੋਕ ਸਾਹਿਤ 'ਚ ਕਥਾ ਆ ਗਈ, ਲੋਕ ਸਾਹਿਤ 'ਚ ਗੀਤ ਆ ਗਏ, ਲੋਕ ਸਾਹਿਤ ਵਿੱਚ ਇਹ ਲੋਕ ਵਾਰਤਕ ਤੇ ਗੀਤ ਦੋਨੋਂ ਆ ਗਏ, ਸਾਰੇ ਹੀ ਆ ਗਏ, ਲੋਕ ਸਾਹਿਤ ਦੇ ਸਾਰੇ ਰੂਪ, ਵਾਰਤਕ ਨੁਮਾ ਤੇ ਗੀਤ ਨੁਮਾ। ਇਹਨਾਂ ਦੀ ਵਿਆਖਿਆ ਆਪਾਂ ਲੋਕ ਸਾਹਿਤ ਦੇ ਰੂਪਾਂ ਵਾਲੀ ਕਲਾਸ 'ਚ ਕਰਨੀ। ਲੋਕ ਕਲਾ, ਕਲਾ ਦੇ ਸਾਰੇ ਨਮੂਨੇ, ਜਿਵੇਂ ਜਿਹੜੀ ਸਾਡੀ ਭਾਂਡੇ ਬਣਾਉਣ ਦੀ ਕਲਾ ਹੈ, ਬੁਣਨ ਦੀ ਕਲਾ ਹੈ, ਮੂਰਤੀਕਾਰੀ ਦੀ ਕਲਾ ਹੈ, ਇਸੇ ਤਰ੍ਹਾਂ ਸਿਲਾਈ ਦੀ ਕਲਾ ਹੈ। ਇਹ ਜਿੰਨੀਆਂ ਵੀ ਸੌਫਟ ਸਕਿੱਲਸ ਹੈ, ਸਾਰੀਆਂ ਲੋਕ ਕਲਾ। ਲੋਕ ਕਲਾ ਤੇ ਲੋਕ ਧੰਦੇ 'ਚ ਫਰਕ ਹੈ। ਕਿਰਪਾਲ ਕਜ਼ਾਕ ਹੋਰੀਂ ਕਹਿੰਦੇ ਆ, ਲੋਕ ਧੰਦਾ ਜਿਸ ਤੋਂ ਸਾਨੂੰ ਕੋਈ ਪੈਸੇ ਦੀ ਪ੍ਰਾਪਤੀ ਹੋ ਰਹੀ ਹੈ ਤੇ ਲੋਕ ਕਲਾ ਜਿਹਦੇ ਵਿੱਚ ਕੇਵਲ ਸ਼ੌਂਕ ਹੈ, ਕੇਵਲ ਮਨੋਰੰਜਨ ਹੈ। ਦੋਨਾਂ 'ਚ ਫਰਕ ਯਾਦ ਰੱਖਿਓ। ਲੋਕ ਧੰਦੇ, ਲੋਕ ਜਿਹੜਾ ਧੰਦਾ ਕਰਦੇ ਆ, ਲਾਈਕ ਕਾਰੀਗਰ ਕੁਛ ਬਣਾ ਰਿਹਾ ਹੈ, ਕੁਛ ਕ੍ਰੀਏਟ ਕਰ ਰਿਹਾ ਹੈ ਤੇ ਉਹਦੇ ਤੋਂ ਬਾਅਦ ਉਹਨੂੰ ਕੁਛ ਮਿਲ ਰਿਹਾ ਹੈ, ਉਹ ਲੋਕ ਧੰਦਾ ਹੈ। ਲੇਕਿਨ ਇਕੱਲਾ ਸ਼ੌਂਕੀਆ ਤੌਰ ਤੇ ਲੋਕ ਕਲਾ ਹੈ। ਅਨੁਸ਼ਠਾਨ, ਅਨੁਸ਼ਠਾਨ ਜਿਨ੍ਹਾਂ ਦਾ ਸੰਬੰਧ ਸਾਡੇ ਲੋਕ ਧਰਮ ਨਾਲ ਹੈ। ਵਿਆਹ ਦੇ ਸਮੇਂ ਅਨੁਸ਼ਠਾਨ, ਮੌਤ ਦੇ ਸਮੇਂ, ਜਨਮ ਦੇ ਸਮੇਂ, ਵੱਖਰੇ ਵੱਖਰੇ ਜ਼ਿੰਦਗੀ ਦੇ ਪਹਿਲੂਆਂ ਦੇ ਅਨੁਸ਼ਠਾਨ ਵੱਖਰੇ ਵੱਖਰੇ। ਲੋਕ ਵਿਸ਼ਵਾਸ, ਲੋਕ ਵਿਸ਼ਵਾਸ ਵੀ ਲੋਕਧਾਰਾ ਦੀ ਸਮੱਗਰੀ ਦਾ ਹਿੱਸਾ ਹੈ, ਜਿਹੜੀ ਸਾਡੀ ਮਾਨਸਿਕ ਤਲ ਦੇ ਉੱਤੇ ਵਿਚਰਦੇ ਅਸੀਂ ਕਿਸੇ ਵੀ ਗੱਲ ਬਾਰੇ, ਕਿਸੇ ਵਰਤਾਰੇ ਬਾਰੇ ਜੋ ਉਹਦਾ ਵਿਸ਼ਵਾਸ ਕਰਦੇ ਹਾਂ। ਪੰਛੀ ਬੋਲ ਰਹੇ ਆ, ਪੰਛੀ ਚੁੱਪ ਹਨ। ਹਵਾ ਪੱਛਮ ਤੋਂ ਆ ਰਹੀ ਹੈ, ਹਵਾ ਪੂਰਬ ਤੋਂ ਆ ਰਹੀ ਹੈ। ਪੰਛੀ ਪੂਰਬ ਵੱਲ ਉੱਡ ਰਿਹਾ, ਪੰਛੀ ਪੱਛਮ ਵੱਲ ਉੱਡ ਰਿਹਾ। ਬਿੱਲੀ ਰਸਤਾ ਕੱਟ ਰਹੀ ਹੈ, ਕੋਈ ਅੱਗੋਂ ਟੋਕਰਾ ਖਾਲੀ ਲੈ ਕੇ ਮਿਲ ਰਿਹਾ, ਕੋਈ ਭਰਿਆ ਲੈ ਕੇ ਮਿਲ ਰਿਹਾ। ਫਲਾਨੀ ਜਾਤ ਦਾ ਆਦਮੀ ਅੱਗੋਂ ਆ ਰਿਹਾ, ਕੋਈ ਬ੍ਰਾਹਮਣ ਆ ਰਿਹਾ, ਕੋਈ ਬ੍ਰਾਹਮਣ ਜਾ ਰਿਹਾ, ਸਾਡੇ ਅੱਗੋਂ ਦੀ ਮੱਥੇ ਲੱਗ ਰਿਹਾ। ਅੱਧੀ ਰਾਤ ਨੂੰ ਕੁੱਤੇ ਰੋ ਰਹੇ ਆ। ਇਹ ਸਾਰੇ ਹੀ ਸਾਡੇ ਲੋਕ ਵਿਸ਼ਵਾਸ ਹੈ। ਉਹਦੇ ਬਾਰੇ ਸਾਡੇ ਪਿੱਛੇ ਭਾਵਨਾ ਇੱਕ ਬਣ ਜਾਂਦੀ ਹੈ ਲਗਾਤਾਰਤਾ ਦੇ ਵਿੱਚ, ਜੋ ਸਾਨੂੰ ਪਰੰਪਰਾ ਤੋਂ ਅੱਗੋਂ ਪਿੱਛੋਂ ਪ੍ਰਾਪਤ ਹੁੰਦੀ ਹੈ। ਇਸ ਤਰ੍ਹਾਂ ਇਹ ਲੋਕ ਵਿਸ਼ਵਾਸ। ਇਸੇ ਤਰ੍ਹਾਂ ਲੋਕ ਨਿਰਮਾਣ ਤੇ ਬੋਲੀ, ਲੋਕ ਬੋਲੀ, ਸਾਡੀ ਬੋਲੀ ਦੇ ਅੱਗੇ ਇਹ ਲੋਕਾਂ ਦੀ ਇੱਕ ਗੱਲ ਯਾਦ ਰੱਖਿਓ ਜੀ, ਭਾਸ਼ਾ ਤੇ ਸੱਭਿਆਚਾਰ ਲੋਕਧਾਰਾ 'ਚ ਬੜਾ ਡੂੰਘਾ ਸੰਬੰਧ ਹੈ। ਜਿਹੜੀਆਂ ਵਿਸ਼ੇਸ਼ਤਾਵਾਂ ਭਾਸ਼ਾ ਦੀਆਂ, ਉਹੀ ਸੱਭਿਆਚਾਰ ਦੀਆਂ। ਭਾਸ਼ਾ ਵੀ ਗੈਰ ਜਮਾਂਦਰੂ ਹੈ, ਲੋਕ ਸੱਭਿਆਚਾਰ ਵੀ ਗੈਰ ਜਮਾਂਦਰੂ ਹੈ। ਜਮਾਂਦਰੂ ਤਾਂ ਨਹੀਂ ਹੈ, ਸਾਨੂੰ ਪ੍ਰਾਪਤ ਹੁੰਦਾ ਹੈ ਕਿੰਨਾਂ ਵੱਲੋਂ? ਇਹ ਸਾਰੇ ਦੇ ਸਾਰੇ ਗੈਰ ਕੁਦਰਤੀ ਹਨ ਔਰ ਸਮਾਜਿਕ ਵਰਤਾਰੇ ਹਨ, ਸਾਨੂੰ ਪਰੰਪਰਾ ਚੋਂ ਪ੍ਰਾਪਤ ਹੋਇਆ। ਇਹ ਰੱਬੀ ਦਾਤਾਂ ਨਹੀਂ ਹਨ, ਇਸ ਨੂੰ ਅਸੀਂ ਕਮਾਇਆ ਹੈ, ਮਨੁੱਖ ਨੇ ਕਮਾਇਆ ਹੈ। ਹਾਂ, ਰੱਬ ਨੇ ਜੋ ਦਿੱਤਾ ਬੋਲਣ ਲਈ ਢਾਂਚਾ ਉਹ ਦਿੱਤਾ ਹੈ, ਬੁੱਧੀ ਦਿੱਤੀ ਹੈ, ਉਹ ਕੁਦਰਤੀ ਹੈ, ਲੇਕਿਨ ਉਸ ਨੂੰ ਵਰਤਿਆ ਕਿਵੇਂ ਔਰ ਉਸ ਤੋਂ ਬਿਲਡ ਕੀ ਕੀਤਾ, ਮਤਲਬ ਕੱਚਾ ਮਾਲ ਤਾਂ ਰੱਬ ਨੇ ਦੇਤਾ, ਉਸ ਨੂੰ ਅੱਗੇ ਬਿਲਡ ਕੀਤਾ ਮਨੁੱਖ ਨੇ। ਇਸੇ ਤਰ੍ਹਾਂ ਉਹ ਇਸ ਤਰ੍ਹਾਂ ਕੁਝ ਫੁੱਟਕਲ ਵੀ ਹੁੰਦੀਆਂ ਨੇ ਚੀਜ਼ਾਂ। ਤੋਂ ਲੋਕਧਾਰਾ ਨੂੰ ਸੱਤਾਂ ਭਾਗਾਂ ਦੇ ਵਿੱਚ ਕਿਸ ਨੇ ਵਰਤਿਆ? ਡਾਕਟਰ ਕਰਨੈਲ ਸਿੰਘ ਥਿੰਦ ਨੇ।
ਆਜੋ ਲੋਕਧਾਰਾ ਦੀਆਂ ਵਿਸ਼ੇਸ਼ਤਾਵਾਂ ਦੀ ਆਪਾਂ ਗੱਲ ਕਰ ਲੈਂਦੇ। ਲੋਕਧਾਰਾ ਦੀਆਂ ਵਿਸ਼ੇਸ਼ਤਾਵਾਂ, ਸਭ ਤੋਂ ਪਹਿਲਾਂ ਕਿ ਲੋਕਧਾਰਾ ਪਰਿਵਰਤਨਸ਼ੀਲ ਵਰਤਾਰਾ ਹੈ, ਚੇਂਜੇਬਲ ਪ੍ਰੋਸੈਸ ਹੈ, ਇਹਦੇ 'ਚ ਚੇਂਜ ਆਉਂਦਾ ਰਹੇਗਾ, ਹੌਲੀ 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 ਹੌਲੀ, ਦਿਸਦਾ ਨਹੀਂ ਹੈ, ਬੜਾ ਹੌਲੀ ਹੌਲੀ ਲੋਕ ਗੀਤਾਂ 'ਚ ਵੀ ਚੇਂਜ ਆਉਂਦਾ ਹੈ, ਲੋਕਾਂ ਦੇ ਜੀਵਨ ਸ਼ੈਲੀ 'ਚ ਚੇਂਜ ਆਉਂਦਾ ਹੈ, ਲੋਕਾਂ ਦੀਆਂ ਮਾਨਤਾਵਾਂ 'ਚ ਚੇਂਜ ਆਉਂਦਾ ਹੈ, ਵਿਆਹ ਦੇ ਸਮੇਂ ਨੂੰ ਨਿਭਾਈਆਂ ਜਾਂਦੀਆਂ ਰੀਤਾਂ ਰਸਮਾਂ ਰਿਵਾਜਾਂ 'ਚ ਚੇਂਜ ਆਉਂਦਾ ਹੈ। ਫਿਰ ਗੈਰ ਕੁਦਰਤੀ ਹੈ। ਹੁਣੇ ਮੈਂ ਗੱਲ ਕਰ ਚੁੱਕਿਆ ਕਿ ਸਾਡੇ ਅੰਦਰ ਕੁਦਰਤੀ ਤੌਰ 'ਤੇ ਇਹ ਚੀਜ਼ ਪੈਦਾ ਨਹੀਂ ਹੁੰਦੀ। ਮਤਲਬ ਪੰਜਾਬੀਆਂ ਦਾ ਬੱਚਾ ਹੈ, ਪੰਜਾਬੀ ਪਰਿਵਾਰ 'ਚ ਪੈਦਾ ਹੋਇਆ, ਲੇਕਿਨ ਉਹਨੂੰ ਅਸੀਂ ਜੰਮਦਿਆਂ ਹੀ ਯੂਰਪ ਦੇ ਕਿਸੇ ਮੁਲਕ ਦੇ ਵਿੱਚ ਛੱਡਤਾ, ਉੱਥੋਂ ਦੇ ਉਹ ਪਰਿਵਾਰ ਦੇ ਵਿੱਚ, ਉੱਥੋਂ ਦੇ ਸੱਭਿਆਚਾਰ, ਉੱਥੋਂ ਦੇ ਇਨਵਾਇਰਮੈਂਟ 'ਚ ਵੱਡਾ ਹੁੰਦਾ। 20 ਸਾਲ ਬਾਅਦ ਅਸੀਂ ਉਸ ਨੂੰ ਪੰਜਾਬ ਦੇ ਵਿੱਚ ਲੈ ਆਈਏ, ਅਸੀਂ ਕਹੀਏ ਕਿ ਇੱਥੋਂ ਦੇ ਸੱਭਿਆਚਾਰ ਦੀ ਉਹਨੂੰ ਸਾਰੀ ਸਮਝ ਹੋਵੇ ਕਿਉਂਕਿ ਉਹ ਪੰਜਾਬੀਆਂ ਦਾ ਜਵਾਕ ਹੈ, ਇਹ ਤਾਂ ਹੋ ਨਹੀਂ ਸਕਦਾ। ਇਸੇ ਤਰ੍ਹਾਂ ਦੂਜੇ ਤੁਸੀਂ ਧਰਤੀ ਦੇ ਕਿਸੇ ਬਸ਼ਿੰਦੇ ਨਾਲ ਲਾ ਲਓ, ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੋਂ ਦੇ ਆਲੇ ਦੁਆਲੇ 'ਚ ਵੱਡੇ ਹੁੰਦੇ ਹਾਂ, ਜਿਵੇਂ ਮਾਂ ਬੋਲੀ ਉੱਥੋਂ ਦੀ, ਇਸੇ ਤਰ੍ਹਾਂ ਸੱਭਿਆਚਾਰ ਉੱਥੋਂ ਦਾ। ਤੋ ਇਹ ਗੈਰ ਕੁਦਰਤੀ ਹੈ, ਭਾਵ ਅਸੀਂ ਸਮਾਜ ਦੇ ਵਿੱਚੋਂ ਸਿੱਖਦੇ ਹਾਂ, ਇਸ ਲਈ ਇਹ ਸਮਾਜਿਕ ਵਰਤਾਰਾ ਹੈ, ਗੈਰ ਕੁਦਰਤੀ ਹੈ, ਸਮਾਜਿਕ ਵਰਤਾਰਾ ਹੈ। ਫਿਰ ਮਨੁੱਖ ਸਿਰਜਿਤ ਸੰਪਦਾ ਹੈ, ਅਸੀਂ ਬਣਾਈ ਹੈ, ਸਾਡੀ ਹੈ, ਮਨੁੱਖ ਨੇ ਇਸ ਨੂੰ ਸਿਰਜਿਆ ਹੈ। ਸੰਪਦਾ ਦਾ ਅਰਥ ਸਮੱਗਰੀ, ਸੰਪਦਾ ਦਾ ਅਰਥ ਪੂੰਜੀ, ਸਰਮਾਇਆ ਹੈ ਸਾਡਾ। ਲੋਕਧਾਰਾ ਸੱਭਿਆਚਾਰ ਦਾ ਅਨਿੱਖੜ ਅੰਗ ਹੈ। ਸਾਰਿਆਂ ਨੂੰ ਪਤਾ ਕਿ ਲੋਕਧਾਰਾ ਸੱਭਿਆਚਾਰ ਦਾ ਇੱਕ ਹਿੱਸਾ ਹੈ। ਲੋਕਧਾਰਾ ਦੀ ਉਮਰ ਆਦਿ ਮਾਨਵ ਜਿੰਨੀ ਹੀ ਹੈ। ਦੇਖੋ ਕਿੰਨਾ ਸੋਹਣੀ ਵਿਸ਼ੇਸ਼ਤਾ ਹੈ। ਆਦਿ ਮਾਨਵ ਐਨ ਸ਼ੁਰੂ ਵਾਲੇ ਮਨੁੱਖ, ਜਿੱਥੋਂ ਇਹ ਮਨੁੱਖ ਬਣਿਆ ਹੋਊਗਾ, ਪਹਿਲਾ ਮਨੁੱਖ, ਜਿੱਥੋਂ ਜਿੱਥੋਂ ਜਾਣੀ ਇਹਦੇ ਦਿਮਾਗ 'ਚ ਚੀਜ਼ਾਂ ਯਾਦ ਹੋਣੀਆਂ ਸ਼ੁਰੂ ਹੋ ਗਈਆਂ, ਉੱਥੋਂ ਸਾਡੀ ਪਰੰਪਰਾ ਸ਼ੁਰੂ ਹੋ ਗਈ। ਉਨੀ ਪੁਰਾਣੀ ਪਰੰਪਰਾ ਹੈ, ਉਨਾ ਹੀ ਪੁਰਾਣਾ ਸੰਬੰਧ ਹੈ ਲੋਕ ਧਰਮ, ਲੋਕ ਸਾਹਿਤ, ਲੋਕ ਦੇ ਨਾਲ। ਜਿੱਥੋਂ ਦਾ ਲੋਕ ਬਣ ਗਿਆ, ਬਸ ਉੱਥੋਂ ਤੋਂ। ਲੋਕਧਾਰਾ ਦਾ ਸਿਰਜਕ ਲੋਕ ਮਨ ਹੈ। ਲੋਕ ਮਾਨਸ ਤੇ ਲੋਕ ਮਨ ਦੀ ਆਪਾਂ ਪਿੱਛੇ ਵਿਆਖਿਆ ਕਰ ਲਈ ਹੈ। ਦੇਖੋ ਗੱਲ ਫਿਰ ਸਮਝਣ ਵਾਲੀ ਹੈ, ਲੋਕਧਾਰਾ ਨੂੰ ਸਿਰਜਦਾ ਕੋਈ ਇੱਕ ਬੰਦਾ ਹੀ ਹੈ, ਲੇਕਿਨ ਉਹਨੂੰ ਹੌਲੀ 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 ਉਹ ਲੋਕ ਮਨ ਦੀ ਸਮੱਗਰੀ ਬਣਦੀ ਹੈ, ਫਿਰ ਉਹ ਲੋਕਧਾਰਾ ਚ ਆਉਂਦੀ ਹੈ। ਜਦੋਂ ਲੋਕ ਮਨ ਉਸ ਦੇ ਉੱਤੇ ਮੋਹਰ ਲਾ ਦਿੰਦਾ, ਜਦੋਂ ਲੋਕ ਮਨ ਉਸ ਦਾ ਸਿਰਜਕ ਬਣ ਜਾਂਦਾ, ਉਹਦੇ 'ਚ ਵਾਧੇ ਘਾਟੇ ਕਰਕੇ ਐਨ ਆਪਣੇ ਅਨੁਸਾਰ ਫਿੱਟ ਕਰ ਲੈਂਦਾ, ਫਿਰ ਉਹਨੂੰ ਲੋਕ ਪ੍ਰਵਾਨਗੀ ਮਿਲਦੀ ਆ, ਫਿਰ ਲੋਕਧਾਰਾ ਸੱਭਿਆਚਾਰ ਦਾ ਹਿੱਸਾ ਬਣਦੀ। ਫਿਰ ਸਾਡੀ ਸਰਬ ਸਾਂਝੀ ਵਿਰਾਸਤ ਹੈ। ਇਹ ਨਹੀਂ ਕਿ ਕੋਈ ਜਿਹੜਾ ਪਿੰਡ ਦਾ ਜਿਹੜਾ ਪੰਚ ਸਰਪੰਚ ਹੈ ਜਾਂ MLA ਉਹ ਕਹਿ ਦੂ ਵੀ ਨਹੀਂ ਜੀ, ਲੋਕ ਖੁਸ਼ੀ ਦੇ ਸਮੇਂ ਗੀਤ ਤਾਂ ਮੇਰੇ ਮੁੰਡੇ ਦੇ ਵਿਆਹ 'ਚ ਹੀ ਵੱਜਣਗੇ, ਲੋਕ ਸਾਹਿਤ ਦੇ ਗੀਤ ਤੁਹਾਡੇ ਨਹੀਂ ਵਜਾਏ ਜਾਣਗੇ, ਕਿਉਂਕਿ ਤੁਸੀਂ ਤਾਂ ਤੁਹਾਡੇ ਕੋਲ ਤਾਂ ਓਨੇ ਸਾਧਨ ਨਹੀਂ ਹੈ। ਇਸ ਤਰ੍ਹਾਂ ਨਹੀਂ, ਅਮੀਰੀ ਗਰੀਬੀ ਦਾ ਫਰਕ ਨਹੀਂ। ਭਗਤ ਰਵਿਦਾਸ ਜੀ ਦਾ ਬੜਾ ਪਿਆਰਾ ਸ਼ਬਦ ਹੈ ਪਰਮਾਤਮਾ ਦੇ ਸੰਬੰਧ 'ਚ, ਕਹਿੰਦੇ ਆਪਣ ਬਾਪੈ ਨਾਹੀ ਕਿਸੇ ਕੋ ਭਾਵਨ ਕੋ ਹਰ ਰਾਜਾ। ਪਰਮਾਤਮਾ ਕਿਸੇ ਦੇ ਬਾਪ ਦੀ ਜਗੀਰ, ਪਰਮਾਤਮਾ ਕਿਸੇ ਦੇ ਬਾਪ ਦੀ ਜਗੀਰ ਥੋੜ੍ਹਾ ਹੈ। ਇਹ ਤਾਂ ਇਹ ਬ੍ਰਾਹਮਣ ਨੇ ਨਾਮ ਥੋੜ੍ਹੀ ਲਿਖਾਇਆ ਕਿ ਮੈਂ ਹੀ ਅਰਾਧਨਾ ਜਾਂ ਮੇਰਾ ਹੀ ਹੈ। ਇਹ ਤਾਂ ਜਿਹੜਾ ਭਾਗ ਆ ਉਹਨੂੰ ਉਸੇ ਦਾ, ਸਗੋਂ ਗਰੀਬ ਦੀ ਤਾਂ ਜ਼ਿਆਦਾ ਸੁਣਦਾ।
ਕਿਉਂਕਿ ਉਹਦੀ ਪੁਕਾਰ ਅੰਦਰੋਂ ਆਉਂਦੀ ਹੈ, ਉਹਦੇ ਦਿਲੋਂ ਪੀੜ ਨਿਕਲਦੀ ਹੈ, ਉਹ ਤਾਂ ਜਲਦੀ ਤਰੁੱਠ ਕੇ ਪ੍ਰਵਾਨ ਹੋ ਜਾਂਦਾ। ਸੋ ਇਸ ਕਰਕੇ ਲੋਕਧਾਰਾ ਸਰਬ ਸਾਂਝੀ ਵਿਰਾਸਤ ਹੈ, ਹਰ ਕਿਸੇ ਦਾ ਅਧਿਕਾਰ ਹੈ, ਹਰ ਕਿਸੇ ਦਾ ਹੱਕ ਹੈ, ਇਹ ਸਾਂਝੀ ਵਿਰਾਸਤ ਹੈ ਸਭ ਦੀ। ਅੱਛਾ, ਲੋਕਧਾਰਾ ਮੌਖਿਕ ਰੂਪ ਵਿੱਚ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਰਹਿੰਦੀ ਹੈ। ਮੇਰੇ ਤੋਂ ਮੇਰੇ ਬੱਚਿਆਂ 'ਚ, ਮੇਰੇ ਬੱਚਿਆਂ ਤੋਂ ਅਗਲੇ, ਤੁਹਾਡੇ ਤੋਂ ਤੁਹਾਡੇ ਬੱਚਿਆਂ 'ਚ, ਤੁਹਾਡੇ ਤੋਂ ਅੱਗੇ ਹੋਰ, ਜਿਵੇਂ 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 ਜ਼ਿੰਦਗੀ ਚੱਲੀ ਜਾਂਦੀ, ਜੀਵਨ ਚੱਲੀ ਜਾਂਦਾ ਮੌਖਿਕ ਰੂਪ 'ਚ। ਜਿਵੇਂ ਆਪਾਂ ਰੋਜ਼ ਅਖਾਣ ਬੋਲਦੇ ਹਾਂ, ਸੱਦੀ ਨਾ ਪੁੱਛੀ ਮੈਂ ਲਾੜੇ ਦੀ ਫੁੱਫੀ, ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਇਹ ਆਪਾਂ ਕੋਈ ਕਿਸੇ ਗ੍ਰੰਥ 'ਚੋਂ ਥੋੜ੍ਹਾ ਪੜ੍ਹਿਆ। ਲੋਕਧਾਰਾ ਉੱਤੇ ਵਣਜਾਰਾ ਬੇਦੀ ਹੋਰਾਂ ਨੇ, ਕਰਨੈਲ ਸਿੰਘ ਥਿੰਦ ਹੋਰਾਂ ਨੇ, ਬਥੇਰਿਆਂ ਨੇ ਕੰਮ ਕੀਤਾ। ਕਦੇ ਅਸੀਂ ਉਹਨਾਂ ਦੇ ਉਹ ਗ੍ਰੰਥ ਪੜ੍ਹੇ ਵੀ ਉਹ 'ਚ ਲੋਕਧਾਰਾ ਕੋਈ ਪੜ੍ਹ ਕੇ ਆਏ ਹੋਈਏ? ਇਕੱਠੀ ਤਾਂ ਜ਼ਰੂਰ ਹੋਈ, ਪਰ ਅਸੀਂ ਜਿਉਂਦੇ ਪੀੜ੍ਹੀ ਦਰ ਪੀੜ੍ਹੀ ਤੋਂ ਲੈ ਕੇ ਅੱਗੇ ਚੱਲਦੀ ਹੈ। ਅੱਛਾ, ਲੋਕਧਾਰਾ ਵਿੱਚ ਲੋਕ ਮਨ, ਲੋਕ ਪ੍ਰਵਾਨਗੀ, ਪਰੰਪਰਾ ਤੇ ਲੋਕ ਸੱਭਿਆਚਾਰ ਮੌਜੂਦ ਰਹਿੰਦਾ, ਜੋ ਲੋਕਧਾਰਾ ਦੇ ਤੱਤ ਪਿੱਛੇ ਆ ਚੁੱਕੇ ਆ। ਕਿਵੇਂ ਲੱਗੀ ਜੀ ਕਲਾਸ? ਇਹ ਤਾਂ ਮੈਨੂੰ ਪੱਕਾ ਯਕੀਨ ਹੈ ਵੀ ਨਾ ਤੁਸੀਂ ਲਾਈਕ ਕਰਨ ਨੂੰ ਰਹੋਗੇ, ਨਾ ਸ਼ੇਅਰ ਕਰਨ ਨੂੰ ਤੇ ਨਾ ਸਬਸਕ੍ਰਾਈਬ ਕਰਨ ਨੂੰ, ਕਿਉਂਕਿ ਕੰਟੈਂਟ ਹੀ ਇੰਨਾ ਹਾਈ ਪੱਧਰ ਦਾ ਦੇਖ ਰਹੇ ਹੋ ਨਾ ਜੀ। ਜੇ ਕੋਈ ਸੁਝਾਅ ਦੇਣਾ ਹੋਵੇ ਕਿ ਮੈਂ ਇਸ ਦੇ ਵਿੱਚ ਸੁਧਾਰ ਕਿਵੇਂ ਕਰਾਂ, ਹੋਰ ਕਿਹੜੀਆਂ ਚੀਜ਼ਾਂ, 7658091591 ਤੇ ਤੁਸੀਂ ਟੈਕਸਟ ਕਰ ਸਕਦੇ ਹੋ। ਇਸ ਤੋਂ ਇਲਾਵਾ ਵਧੀਆ ਜਿਹਾ ਕਮੈਂਟ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਮਿਲਦੇ ਆ ਨੈਕਸਟ ਪਾਰਟ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਜਿਉਂਦੇ ਰਹੋ, ਧੰਨਵਾਦ।